ਧਰਨਾ ਪ੍ਰਦਰਸ਼ਨ ਕਰਨ ਵਾਲਿਆਂ ਤੇ ਸਰਕਾਰ ਹੁਣ ਇੱਕ ਵਾਰ ਫਿਰ ਸਖਤੀ ਦੇ ਮੋਡ 'ਚ ਆ। ਅੱਜ ਸਵੇਰੇ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਸੋਸ਼ਲ ਹੈਂਡਲ ਤੇ ਇੱਕ ਸੁਨੇਹਾ ਆਉਂਦਾ ਉਹਨਾਂ ਸਾਰੇ ਪ੍ਰਦਰਸ਼ਨਕਾਰੀਆਂ ਲਈ ਜੋ ਸੜਕਾਂ ਰੋਕਣਾ ਚਾਹੁੰਦੇ ਨੇ, ਜੋ ਰੇਲਾਂ ਰੋਕਣੀਆਂ ਚਾਹੁੰਦੇ ਨੇ ਜਾਂ ਕਿਸੇ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ। ਇਸ ਨੂੰ ਮੌਜੂਦਾ ਜੋ ਇੱਕ ਸਿਨੈਰੀਓ ਹੈ ਕਿ ਬੀਤੇ ਦਿਨੀ ਇਹ ਕਿਸਾਨ ਜਥੇਬੰਦੀ ਦਾ ਇੱਕ ਐਲਾਨ ਆਇਆ ਸੀ ਕਿ ਅਸੀਂ ਸ਼ੰਭੂ ਵੱਲ ਜਾਣਾ ਆ ਤੇ ਉਸ ਤੋਂ ਬਾਅਦ ਅਗਲੇ ਦਿਨਾਂ 'ਚ ਅਸੀਂ ਰੇਲਾਂ ਰੋਕਣੀਆਂ ਨੇ, ਪਰ ਇਸ ਦੇ ਅਰਥ ਕੀ ਕੱਢੀਏ ਕਿ ਸਰਕਾਰ ਵਾਕਈ ਹੁਣ ਪ੍ਰਦਰਸ਼ਨ ਕਰਨ ਵਾਲਿਆਂ ਦੇ ਉੱਪਰ ਪੂਰੀ ਤਰ੍ਹਾਂ ਸਕੰਜਾ ਕੱਸਣ ਜਾ ਰਹੀ ਆ? ਵੱਖ-ਵੱਖ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਉਹ ਜਥੇਬੰਦੀਆਂ ਨੇ ਜਾਂ RTI ਕਾਰਕੁਨ ਨੇ, ਉਹ ਇਹਨੂੰ ਵੱਖ-ਵੱਖ ਤਰੀਕੇ ਨਾਲ ਵੇਖ ਰਹੇ ਨੇ। ਹੁਣੇ-ਹੁਣੇ ਅਸੀਂ ਇੱਕ ਟਵੀਟ ਵੇਖਿਆ, ਇੱਕ ਐਕਸ ਹੈਂਡਲ ਤੇ ਇੱਕ ਪੋਸਟ ਦੇਖੀ RTI act RTI ਕਾਰਕੁਨ ਮਾਣਕ ਗੋਇਲ ਜੀ ਦੀ। ਗੋਇਲ ਸਾਹਿਬ ਸਾਡੇ ਨਾਲ ਨੇ। ਗੋਇਲ ਸਾਹਿਬ, ਸਵਾਗਤ ਹੈ ਤੁਹਾਡਾ।
Thank you ਜੀ, thank you so much.
ਤੁਸੀਂ ਹੁਣੇ-ਹੁਣੇ ਲਿਖਿਆ ਕਿ ਮੁੱਖ ਮੰਤਰੀ ਸਾਹਿਬ, 2 ਕੁ ਦਿਨ ਪਹਿਲਾਂ ਤੁਸੀਂ ਵੀ ਇੱਕ ਧਰਨਾ ਪ੍ਰਦਰਸ਼ਨ ਕੀਤਾ ਸੀ, ਧਰਨੇ ਲਾਏ ਸੀ, VVIP ਸਾਰੇ ਰੂਟ ਜਿਹੜੇ ਹੈਗੇ ਉਹ ਰੋਕੇ ਸੀ, ਤੇ ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇੱਕ ਪਾਸੇ ਜਿਹੜਾ ਹੈਗਾ ਮੁੱਖ ਮੰਤਰੀ ਨੇ ਐਲਾਨ ਕੀਤਾ ਵੀ ਜੇ ਧਰਨਾ ਲਾਇਆ ਕਿਸੇ ਨੇ ਵੀ ਤਾਂ ਸਖਤ ਜਿਹੜੀ ਹੈਗੀ ਆ ਕਾਰਵਾਈ ਹੋਏਗੀ।
ਨਹੀਂ, ਮੈਨੂੰ ਨਾ ਹੁਣ ਇਹ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਪਾਰਟੀ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਕਿ ਧਰਨਿਆਂ ਚੋਂ ਨਿਕਲੀ ਹੈ।
ਜੀ
ਇਹਨਾਂ ਦੇ ਜਿਹੜੇ ਬੌਸ ਨੇ, ਕਿ ਇਹਨਾਂ ਦੇ ਜਿਹੜੇ ਆਕਾ ਨੇ ਅਰਵਿੰਦ ਕੇਜਰੀਵਾਲ ਜੀ, ਉਹ ਵੀ ਕਿਤੇ ਵੀ ਧਰਨਾ ਲਾ ਲੈਂਦੇ ਸੀਗੇ। ਔਰ ਇਹ ਜਮਹੂਰੀਅਤ ਹੈ, ਇਹ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਦੇ ਵਿੱਚ ਧਰਨਿਆਂ ਦਾ ਵੀ ਹੱਕ ਹੁੰਦਾ, ਪ੍ਰਦਰਸ਼ਨ ਦਾ ਵੀ ਹੱਕ ਹੁੰਦਾ। ਡੈਮੋਕ੍ਰੇਸੀ ਦੇ ਵਿੱਚ ਜੇ ਮੁਜ਼ਾਹਰੇ ਨਹੀਂ ਹੋਣਗੇ ਤਾਂ ਕਿੱਥੇ ਹੋਣਗੇ? ਔਰ ਦੂਜੀ ਵੱਡੀ ਗੱਲ ਹੈ ਕਿ ਇਹਨਾਂ ਦੀ ਆਮ ਆਦਮੀ ਪਾਰਟੀ ਜਿਹੜੀ ਕਿ ਹੁਣ ਸੱਤਾ ਦੇ ਵਿੱਚ ਹੈ, ਉਹ ਖੁਦ ਸੱਤਾ ਦੇ ਵਿੱਚ ਹੋਣ ਤੋਂ ਬਾਵਜੂਦ ਪੰਜਾਬ ਦੇ ਵਿੱਚ 2 ਦਿਨ ਪਹਿਲਾਂ ਧਰਨੇ ਲਾ ਕੇ ਹਟੀ ਹੈ, ਸਾਰੇ ਰਸਤੇ ਬਲੌਕ ਕਰਕੇ ਹਟੀ ਹੈ। ਔਰ ਤੁਸੀਂ ਦੇਖੋ ਵੀ ਜਦੋਂ ਵੀ ਕਿਤੇ ਮੁੱਖ ਮੰਤਰੀ ਸਾਹਿਬ ਨੇ ਜਾਣਾ ਹੁੰਦਾ ਜਾਂ ਇਹਨਾਂ ਦੇ ਕਿਸੇ ਮੰਤਰੀ ਨੇ ਟੱਪਣਾ ਹੁੰਦਾ ਤਾਂ ਉਹ ਰਸਤੇ ਪਹਿਲਾਂ ਹੀ 20-25 ਮਿੰਟ, ਅੱਧਾ ਘੰਟਾ ਪਹਿਲਾਂ ਬਲੌਕ ਕਰ ਦਿੱਤੇ ਜਾਂਦੇ। ਇਹਨਾਂ ਦੇ VIP route ਰੋਜ਼ ਲੱਗੇ ਹੁੰਦੇ ਨੇ ਔਰ ਰੋਜ਼ ਪੰਜਾਬ ਦੇ ਲੋਕ ਖੱਜਲ ਹੁੰਦੇ ਨੇ। ਔਰ ਤੁਸੀਂ ਦੇਖੋ ਕਿ ਜਦੋਂ ਵੀ ਇੱਥੇ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਇਹ ਕਰਦੇ ਪਏ ਆ, ਕਿਤੇ ਇਹਨਾਂ ਨੇ ਆਹ ਨਸ਼ੇ ਵਾਲੇ ਪ੍ਰੋਗਰਾਮ ਕਰਦੇ ਪਏ ਆ, ਕਿਤੇ ਵੀ ਇਹਨਾਂ ਦੇ ਮੰਤਰੀਆਂ ਨੇ ਜਾਣਾ ਹੁੰਦਾ, ਪਹਿਲਾਂ ਹੀ ਮੇਨ ਸੜਕਾਂ ਬਲੌਕ ਕਰ ਦਿੱਤੀਆਂ ਜਾਂਦੀਆਂ ਨੇ, ਪਹਿਲਾਂ ਹੀ ਜਿਹੜੇ ਹੈਗੇ ਆ ਲੋਕਾਂ ਨੂੰ ਰੂਟ ਚੇਂਜ ਕਰ ਦਿੱਤੇ ਜਾਂਦੇ, ਲੋਕਾਂ ਨੂੰ ਖੱਜਲ ਕੀਤਾ ਜਾਂਦਾ। ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਇਹਨਾਂ ਦੀਆਂ ਰੈਲੀਆਂ ਨੇਗੀਆਂ, ਇਹਨਾਂ ਦੇ ਜਿਹੜੇ ਪ੍ਰੋਗਰਾਮ ਨੇਗੇ, ਉਹਨਾਂ ਲਈ ਉਹਨਾਂ ਦੇ ਵਿੱਚ ਜਿਹੜੇ ਲੋਕ ਖੱਜਲ ਹੁੰਦੇ ਆ ਉਹ ਜ਼ਿਆਦਾ ਗਲਤ ਨੇ ਕਿ ਜਿਹੜੇ ਲੋਕ ਆਪਣੇ ਧਰਨੇ ਪ੍ਰਦਰਸ਼ਨ ਆਪਣੇ ਹੱਕਾਂ ਦੀ ਮੰਗ ਲਈ ਲਾਉਂਦੇ ਨੇ ਉਹ ਗਲਤ ਨੇ? ਮੁੱਖ ਮੰਤਰੀ ਸਾਹਿਬ ਨੂੰ ਇਹ ਸਾਫ਼ ਕਰਨਾ ਚਾਹੀਦਾ ਵੀ ਜਿਹੜੇ ਧਰਨੇ ਪ੍ਰਦਰਸ਼ਨ ਨੇ, ਕੀ ਉਹ ਜਿਹੜੇ ਆਮ ਲੋਕਾਂ ਦੇ ਜਾਂ ਕਿਸਾਨ ਯੂਨੀਅਨਾਂ ਦੇ ਜਾਂ ਜਿਹੜੇ ਵਿਰੋਧੀ ਧਿਰ ਹੈ ਉਹਨਾਂ ਦੇ ਮਾੜੇ ਨੇ? ਕੀ ਤੁਹਾਡੀਆਂ ਰੈਲੀਆਂ, ਜਿਹੜੇ ਤੁਹਾਡੇ VIP route ਨੇ ਜਾਂ ਤੁਹਾਡੇ ਧਰਨੇ ਉਹ ਮਾੜੇ ਨਹੀਂ ਹੈਗੇ? ਇਹ ਸਾਬਤ ਕਰਨਾ ਚਾਹੀਦਾ। ਬਾਕੀ ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜੇ ਤੁਸੀਂ ਲੋਕਾਂ ਨੂੰ ਜਿਹੜੇ ਤੁਸੀਂ ਵਾਅਦੇ ਕੀਤੇ ਆ ਜਾਂ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਤੁਸੀਂ ਨਹੀਂ ਸੁਣੋਗੇ, ਉਹਨਾਂ ਨੂੰ ਟਾਈਮ ਨਹੀਂ ਦਿਓਗੇ, ਉਹਨਾਂ ਨੂੰ ਪੂਰਾ ਨਹੀਂ ਕਰੋਗੇ, ਤਾਂ ਲੋਕਾਂ ਕੋਲ ਇੱਕੋ ਹੀ ਹੱਕ ਬਚਦਾ ਹੈਗਾ ਕਿ ਉਹ ਧਰਨੇ ਦੇਣ, ਮੁਜ਼ਾਹਰੇ ਕਰਨ, ਤੇ ਤੁਸੀਂ ਉਹ ਹੱਕ ਲੋਕਾਂ ਤੋਂ ਨਹੀਂ ਖੋਹ ਸਕਦੇ।
ਪਰ ਸੀਐਮ ਸਾਹਿਬ ਕਹਿੰਦੇ ਨੇ ਕਿ ਵਿਰੋਧ ਕਰਨ ਦੇ ਤਰੀਕੇ ਹੋਰ ਵੀ ਬਥੇਰੇ ਨੇ, ਕੋਈ ਜ਼ਰੂਰੀ ਨਹੀਂ ਸੜਕਾਂ ਰੋਕਣੀਆਂ ਨੇ, ਰੇਲਾਂ ਰੋਕਣੀਆਂ ਨੇ, ਲੋਕਾਂ ਨੂੰ ਤੰਗ ਕਰਨਾ ਹੈ।
ਸੀਐਮ ਸਾਹਿਬ ਨੂੰ ਇਹ ਹੁਣ ਚੀਜ਼ਾਂ ਮਾੜੀਆਂ ਲੱਗਣ ਲੱਗ ਗਈਆਂ। ਪਹਿਲਾਂ ਸੀਐਮ ਸਾਹਿਬ ਦੇ ਜਿੰਨੇ ਹੁਣ ਐਮਐਲਏ ਬਣੇ ਹੋਏ ਆ, ਜਿੰਨੇ ਮੰਤਰੀ ਬਣੇ ਹੋਏ ਨੇ, ਇਹਨਾਂ ਕਿਸਾਨ ਯੂਨੀਅਨਾਂ ਦੇ ਨਾਲ ਜਾ ਕੇ ਉਹ ਧਰਨੇ ਲਾਉਂਦੇ ਰਹੇ ਨੇ। ਇਹਨਾਂ ਕਿਸਾਨ ਯੂਨੀਅਨਾਂ ਦੇ ਨਾਲ ਜਾ ਕੇ ਉਹ ਇਹਨਾਂ ਕਿਸਾਨ ਯੂਨੀਅਨਾਂ ਦੀਆਂ ਜਿਹੜੀਆਂ ਮੰਗਾਂ ਨੇਗੀਆਂ ਉਹਨਾਂ ਨੂੰ ਸਹੀ ਕਹਿੰਦੇ ਰਹੇ ਨੇ। ਹੁਣ ਜਦੋਂ ਸੱਤਾ ਦੇ ਵਿੱਚ ਆ ਕੇ ਇਹੀ ਕਿਸਾਨ, ਇਹੀ ਆਮ ਲੋਕ, ਇਹੀ ਪਿੰਡਾਂ ਦੇ ਲੋਕ ਇਹਨਾਂ ਨੂੰ ਮਾੜੇ ਲੱਗਣ ਲੱਗ ਗਏ। ਕੀ ਧਰਨੇ ਹੁਣ ਇਹ ਮੁੱਖ ਮੰਤਰੀ ਸਾਹਿਬ ਦੱਸਣਗੇ ਵੀ ਧਰਨੇ ਕਿਵੇਂ ਲਾਉਣੇ ਆ ਕਿਵੇਂ ਨਹੀਂ? ਕੀ ਲੋਕਾਂ ਕੋਲੇ ਕੋਈ ਹੱਕ ਨਹੀਂ ਬਚਿਆ, ਹੁਣ ਧਰਨੇ ਵੀ ਇਹਨਾਂ ਤੋਂ ਪੁੱਛ ਕੇ ਲਾਏ ਜਾਣਗੇ? ਬਿਲਕੁਲ ਐਵੇਂ ਕੁਝ ਨਹੀਂ ਹੋਊਗਾ। ਜਿਹੜੇ ਲੋਕਾਂ ਦੇ ਹੱਕ ਨੇਗੇ ਔਰ ਉਹ ਜਿਹੜੇ ਲੋਕਾਂ ਦੇ ਹੱਕ ਨੇ ਉਹ ਲੋਕ ਆਪਣੇ ਆਪ ਲੈ ਲੈਂਦੇ ਹੁੰਦੇ ਆ। ਦੂਜੀ ਗੱਲ ਇਹ ਹੁੰਦੀ ਹੈ ਕਿ ਜਿਹੜੇ ਇਹੋ ਜਿਹੇ ਹਾਕਮ ਹੁੰਦੇ ਨੇ ਨਾ, ਜਿਨ੍ਹਾਂ ਨੂੰ ਦਿਮਾਗ ਨੂੰ ਸੱਤਾ ਦਾ ਫਤੂਰ ਚੜ੍ਹ ਜਾਵੇ ਔਰ ਜਿਹੜੇ ਧਮਕੀਆਂ ਇਹੋ ਜਿਹੀਆਂ ਦੇਣ ਲੱਗ ਜਾਣ। ਮੁੱਖ ਮੰਤਰੀ ਸਾਹਿਬ ਦਾ ਟਵੀਟ ਬਿਲਕੁਲ ਇੱਕ ਧਮਕੀ ਸੀਗੀ ਔਰ ਉਹ ਪੰਜਾਬ ਦੀ ਜਿਹੜੀ ਕੁਰਸੀ ਆ ਉਹਦੇ ਉੱਤੇ ਜ਼ਿਆਦਾ ਲੰਬਾ ਸਮਾਂ ਨਹੀਂ ਰਹਿ ਸਕਦੇ ਹੁੰਦੇ, ਔਰ ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦਾ ਬਹੁਤਾ ਟਾਈਮ ਪੰਜਾਬ ਦੀ ਕੁਰਸੀ ਤੇ ਬਚਿਆ ਹੁਣ।
ਤੁਸੀਂ 2 ਦਿਨ ਪਹਿਲਾਂ ਦਾ ਜ਼ਿਕਰ ਕੀਤਾ ਕਿ ਉਹਨਾਂ ਨੇ ਧਰਨੇ ਦਿੱਤੇ ਸੀ, ਉਹ ਸਾਰੀਆਂ ਉਸੇ ਤਰੀਕੇ ਦਾ ਸਾਰੇ ਤਰ੍ਹਾਂ ਦਾ ਪ੍ਰੋਟੈਸਟ ਕੀਤਾ, ਉਸ ਨੂੰ ਪ੍ਰੋਟੈਸਟ ਕਿਹਾ ਜਾਵੇ? ਹਾਲਾਂਕਿ ਸਰਕਾਰ ਜਾਂ ਸੀਐਮ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਹੱਕਾਂ ਲਈ ਉਹ ਦਿੱਤਾ ਸੀ ਪ੍ਰੋਟੈਸਟ, ਉਹ ਧਰਨਾ ਪੰਜਾਬ ਦੇ ਹੱਕਾਂ ਲਈ, ਕੇਂਦਰ ਦੀ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ, ਹਾਲਾਂਕਿ ਉਹ ਪਾਣੀਆਂ ਦੇ ਮਸਲੇ ਤੇ ਸੀ। ਪਰ ਜਿਹੜੇ ਇਹ ਲੋਕ ਪ੍ਰੋਟੈਸਟ ਕਰਦੇ ਨੇ, ਇਹ ਲੋਕਾਂ ਨੂੰ ਤੰਗ ਕਰਦੇ ਆ, ਉਹਨਾਂ ਦੇ ਕੰਮਾਂ 'ਚ ਵਿਘਨ ਪਾਉਂਦੇ ਆ।
ਪਹਿਲਾਂ ਮੈਨੂੰ ਇਹ ਦੱਸੋ ਹਰਜਿੰਦਰ ਜੀ, ਕਿਹੜੀ ਸਰਕਾਰ ਹੁੰਦੀ ਜਿਹੜੀ ਸੱਤਾ ਦੇ ਵਿੱਚ ਹੋ ਕੇ ਆਪਦੇ ਸੂਬੇ ਦੇ ਵਿੱਚ ਧਰਨੇ ਦੇਈ ਜਾਵੇ? ਇਹ ਸਿਰਫ ਇੱਕ ਡਰਾਮਾ ਸੀ। ਪਿਛਲੇ 3 ਸਾਲਾਂ ਦੇ ਵਿੱਚ ਇਹਨਾਂ ਨੇ ਡੱਕਾ ਨਹੀਂ ਤੋੜਿਆ। ਹੁਣ ਜਦੋਂ ਪਿਛਲੇ 3 ਸਾਲਾਂ ਦੇ ਵਿੱਚ ਜਦੋਂ ਡੈਮ ਸੇਫਟੀ ਐਕਟ ਆਇਆਗਾ, ਉਦੋਂ ਮੁੱਖ ਮੰਤਰੀ ਸਾਹਿਬ ਨੇ ਨਾ ਪਾਰਲੀਮੈਂਟ 'ਚ ਆਵਾਜ਼ ਚੱਕੀ, ਨਾ ਉਸ ਤੋਂ ਬਾਅਦ ਸਰਕਾਰ ਬਣਾਉਣ ਤੋਂ ਬਾਅਦ ਆਵਾਜ਼ ਚੱਕੀ, ਨਾ ਉਹਨੂੰ ਕੋਈ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਏ, ਨਾ ਹੋਰ ਰਾਜਾਂ ਦੇ ਨਾਲ ਮਿਲ ਕੇ ਕੋਈ ਉਹਦਾ ਸੋਲੂਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਇਸੇ ਤਰੀਕੇ ਦੇ ਨਾਲ ਜਦੋਂ ਸਾਡਾ ਮੈਂਬਰ ਜਿਹੜਾ ਸਾਡਾ ਪੱਕਾ ਮੈਂਬਰ ਸੀਗਾ ਪਾਵਰ ਦਾ, ਬਿਜਲੀ ਦਾ ਪੱਕਾ ਮੈਂਬਰ ਜਿਹੜਾ ਪੰਜਾਬ ਦਾ ਉੱਥੇ BBMB ਦੇ ਵਿੱਚ ਜਿਹੜਾ ਸਾਡੇ ਹੱਕਾਂ ਦੀ ਰਾਖੀ ਕਰਦਾ ਸੀ, ਜਦੋਂ ਸੈਂਟਰ ਸਰਕਾਰ ਨੇ ਉਦੋਂ ਐਕਟ ਚੇਂਜ ਕਰਕੇ ਉਹਨੂੰ ਪਾਸੇ ਕਰ ਦਿੱਤਾ ਗਿਆ, ਉਦੋਂ ਸੀਐਮ ਸਾਹਿਬ ਕਿੱਥੇ ਸੀਗੇ? ਉਦੋਂ ਪਾਰਲੀਮੈਂਟ ਦੇ ਵਿੱਚ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ ਸੁਪਰੀਮ ਕੋਰਟ ਗਏ? ਹੁਣ ਜਦੋਂ ਸਾਰੇ ਸਾਡੇ ਹੌਲੀ ਹੌਲੀ ਕਰਕੇ ਸਾਡੇ ਸਾਰੇ ਹੱਕ ਖੋਹ ਲਏ ਗਏ, ਸਾਡੇ ਹੱਕਾਂ ਨੂੰ ਕਮਜ਼ੋਰ ਕਰ ਦਿੱਤਾ ਗਿਆ ਔਰ ਪਾਣੀ ਜਿਹੜਾ ਹੈਗਾ ਦੁਬਾਰਾ ਹੋਰ ਵਧਾਉਣ ਦੀ ਹਰਿਆਣੇ ਨੂੰ ਦੇਣ ਦੀ ਕੀਤੀ, ਤੇ ਹੁਣ ਇਹਨਾਂ ਨੂੰ ਯਾਦ ਆ ਗਿਆ ਡਰਾਮਾ ਕਰਨਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ, ਜਿਹੜੀ ਪਾਰਟੀ ਦਾ ਮੁੱਖ ਮੰਤਰੀ ਹੈਗਾ, ਜਿਹੜੀ ਪਾਰਟੀ ਕੋਲੇ 95-96 ਐਮਐਲਏ ਹੈਗੇ ਆ, ਉਹਨਾਂ ਨੂੰ ਆਪਦੀ ਸਟੇਟ ਦੇ ਵਿੱਚ ਧਰਨੇ ਲਾਉਣ ਦਾ ਕੀ ਮਤਲਬ? ਇਹ ਸਿਰਫ ਡਰਾਮਾ ਹੈ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਨੂੰ ਜਿਹੜਾ ਡੈਮ ਸੇਫਟੀ ਐਕਟ ਇਹਨੂੰ ਰੱਦ ਕਰੋ ਔਰ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਵਿੱਚ ਇਹਦੇ ਲਈ ਪਟੀਸ਼ਨ ਪਾਓ ਔਰ ਸਾਡਾ ਮੈਂਬਰ ਵੀ ਬਹਾਲ ਕਰਾਓ। ਇਹ ਡਰਾਮੇ ਜਿਹੜੇ ਕਰਦੇ ਪਏ ਹੋ ਇਹ ਛੱਡ ਦਿਓ ਔਰ ਲੋਕਾਂ ਦੇ ਜਿਹੜੇ ਹੱਕ ਨੇਗੇ ਧਰਨੇ ਲਾਉਣ ਦੇ ਚਾਹੇ ਮੁਜ਼ਾਹਰੇ ਕਰਨ ਦੇ, ਤੁਸੀਂ ਉਹਨਾਂ ਨੂੰ ਕਦੇ ਨਹੀਂ ਬੰਦ ਕਰਾ ਸਕਦੇ।
ਇਹਦੇ ਪਿੱਛੇ ਇਹ ਕਾਰਨ ਵੀ ਮੰਨ ਸਕਦੇ ਹਾਂ ਕਿ ਬੀਤੇ ਦਿਨੀ ਜੇ ਆਪਾਂ ਵੇਖਿਆ ਹਰ ਪਿੰਡ ਦੇ ਵਿੱਚ, ਹਰ ਨਗਰ ਦੇ ਵਿੱਚ ਜਦੋਂ ਇਹ ਉਦਘਾਟਨ ਕਰਨ ਜਾਂਦੇ ਸੀ ਤਾਂ ਉੱਥੇ ਕਿਸਾਨ ਜਥੇਬੰਦੀਆਂ ਇਹਨਾਂ ਦੇ ਵਿਧਾਇਕਾਂ ਦਾ ਘਿਰਾਓ ਕਰਦੇ ਸੀ, ਉਹਨਾਂ ਤੋਂ ਸਵਾਲ ਪੁੱਛਦੇ ਸੀ। ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚੋਂ ਆਪਾਂ ਦੇਖਿਆ ਇਹਨਾਂ ਦੇ ਵਿਧਾਇਕਾਂ ਨੂੰ ਭੱਜਣਾ ਪਿਆ ਬਿਨਾਂ ਸਵਾਲਾਂ ਦੇ ਜਵਾਬ ਦਿੱਤਿਆਂ, ਗੱਡੀਆਂ ਤੱਕ ਉੱਥੇ ਛੱਡ ਜਾਂਦੇ ਸੀ। ਕਿਤੇ ਇਹਦਾ ਕਾਰਨ ਇਹ ਤਾਂ ਨਹੀਂ ਜਿਹੜੀ ਇਹ ਸਖਤ ਚੇਤਾਵਨੀ ਦਿੱਤੀ ਆ ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਕੋਈ ਉਦਘਾਟਨ ਕਰਨੇ ਆ ਜਾਂ ਹੋਰ ਕੋਈ ਸਮਾਗਮ ਕਰਨੇ ਵੀ ਉੱਥੇ ਸਾਡਾ ਘਿਰਾਓ ਨਾ ਹੋਵੇ?
ਨਹੀਂ ਨਹੀਂ ਸਾਹਿਬ, ਇਹ ਦੁਖੀ ਤੇ ਹੈਗਾ ਹੀ ਹੈ ਨਾ ਲੋਕਾਂ ਤੋਂ। ਲੋਕਾਂ ਨੇ ਕਿਹੜਾ ਕੋਈ ਮਾੜੀ ਗੱਲ ਕੀਤੀ ਹੈ? ਲੋਕਾਂ ਨੇ ਇਹਨਾਂ ਤੋਂ ਸਵਾਲ ਪੁੱਛੇ ਨੇ ਕਿ ਜਿਹੜੀਆਂ 5-5 ਸਾਲ ਪਹਿਲਾਂ ਬਣੀਆਂ ਕੰਧਾਂ ਨੇਗੀਆਂ ਜਾਂ ਕਿਸੇ NRI ਜਾਂ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਕੋਈ ਚੀਜ਼ ਬਣਾਈ ਹੈ ਜਾਂ ਕੋਈ ਪੁਰਾਣੀ ਸਰਕਾਰ ਨੇ ਬਣਾਈ ਹੈ, ਪਹਿਲਾਂ ਵਾਲੀ ਸਰਕਾਰ ਨੇ ਬਣਾਈ ਹੈ, ਉਹਦੇ ਉੱਤੇ ਤੁਸੀਂ ਰੰਗ ਕਰਕੇ ਕਿਵੇਂ ਆਪਦਾ ਨਾਂ, ਕਿਵੇਂ ਆਪਦਾ ਬੋਰਡ ਲਗਾ ਸਕਦੇ ਹੋ? ਔਰ ਦੂਜੀ ਗੱਲ, ਜਿਹੜੇ ਸਾਡੇ ਟਰੈਕਟਰ ਟਰਾਲੀਆਂ ਉੱਥੇ ਚੋਰੀ ਹੋਏ ਨੇ, ਸਮਾਨ ਚੋਰੀ ਹੋਇਆ ਉੱਥੋਂ, ਇਹਨਾਂ ਨੇ ਮਤਲਬ ਨੂਣ ਮਿਰਚ ਮਸਾਲੇ ਵੀ ਨਹੀਂ ਛੱਡੇ ਉੱਥੋਂ, ਏਸੀ ਕੂਲਰ ਪੱਖੇ ਨਹੀਂ ਛੱਡੇ। ਉਹ ਜਿਹੜੇ ਟਰਾਲੀ ਚੋਰ ਇਹ ਵੱਜਣ ਲੱਗ ਗਏ ਆ, ਉਹਨਾਂ ਦਾ ਹਿਸਾਬ ਮੰਗਦੇ ਲੋਕ। ਉਹ ਹਿਸਾਬ ਮੰਗਣਾ ਹੀ ਹੈ, ਉਹ ਕਿਤੋਂ ਮੰਗਣ ਹੋਰ? ਚੰਗੀ ਗੱਲ ਇਹਨਾਂ ਨੇ ਇਹੋ ਜਿਹੇ ਪ੍ਰੋਗਰਾਮ ਸ਼ੁਰੂ ਕੀਤੇ ਤੇ ਲੋਕਾਂ ਨੇ ਇਹਨਾਂ ਨੂੰ ਘੇਰਿਆ। ਔਰ ਜੇ ਉਹਨਾਂ ਤੋਂ ਦੁਖੀ ਹੋ ਕੇ ਇਹੋ ਜਿਹਾ ਕੁਝ ਕਰਦੇ ਆ, ਫਿਰ ਕੋਈ ਗੱਲ ਨਹੀਂ, ਕਰਨ ਦੋ, ਕੋਈ ਗੱਲ ਨਹੀਂ। ਲੋਕਾਂ ਨੇ ਕਿਹੜਾ ਅੱਗੇ ਵੀ ਤਾਂ ਵੋਟਾਂ, ਹੁਣ 1.5 ਸਾਲ ਨੂੰ ਵੋਟਾਂ ਦੁਬਾਰਾ ਪੈਣੀਆਂ ਨੇ, ਇਹਨਾਂ ਲੋਕਾਂ ਤੋਂ ਹੀ ਵੋਟਾਂ ਲੈਣੀਆਂ ਨੇ। ਜੇ ਇਹਨਾਂ ਲੋਕਾਂ ਨਾਲ ਧੱਕਾ ਕਰਨਗੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਲੋਕ ਪੁਰਾਣੀਆਂ ਸਰਕਾਰਾਂ ਨੂੰ ਤੁਸੀਂ ਦੇਖਿਆ ਹੀ ਹੈ ਕਿ ਕਿਵੇਂ ਕਿੰਨੀਆਂ ਕਿੰਨੀਆਂ ਸੀਟਾਂ ਵਾਲਿਆਂ ਨੂੰ ਮਤਲਬ ਥੱਲੇ ਲਿਆ ਕੇ ਬਿਠਾਇਆ, ਉਵੇਂ ਹੀ ਹਾਲ ਇਹਨਾਂ ਦਾ ਹੋਣਾ। ਇਹਨਾਂ ਨੇ ਕਿਹੜਾ ਸਾਰੀ ਉਮਰ ਰਹਿਣਾ। ਇਹ ਸੱਤਾ ਹੁੰਦੀ ਹੈ, ਸੱਤਾ ਦਾ ਨਸ਼ਾ ਜਿਹੜਾ ਪਾਵਰ ਦਾ ਨਸ਼ਾ ਦਿਮਾਗ ਨੂੰ ਚੜ੍ਹ ਜਾਂਦਾ ਔਰ ਬੰਦਾ ਬਿਨਾਂ ਸੋਚੇ ਗੱਲਾਂ ਕਰਨ ਲੱਗ ਜਾਂਦਾ। ਇਹੋ ਜਿਹਾ ਮੁੱਖ ਮੰਤਰੀ ਸਾਹਿਬ ਨੂੰ ਥੋੜ੍ਹੀ ਜਿਹੀ ਸਿਆਣਪ ਦਿਖਾਉਣੀ ਚਾਹੀਦੀ ਹੈ ਔਰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਤੁਹਾਡੀ ਇਸ ਗੱਲ ਦੇ ਨਾਲ ਮੈਨੂੰ ਬੀਤੇ ਕੁਝ ਬਿਆਨ ਯਾਦ ਆ ਗਏ। ਇੱਕ ਵਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਜਿਨ੍ਹਾਂ ਨੂੰ ਕੋਈ ਘਰੇ ਨਹੀਂ ਪੁੱਛਦਾ ਉਹ ਆ ਕੇ ਧਰਨੇ ਤੇ ਬਹਿ ਜਾਂਦੇ ਨੇ। ਸੇਮ ਉਸੇ ਤਰ੍ਹਾਂ ਰਲਿਆ ਮਿਲਿਆ ਇੱਕ ਬਿਆਨ ਬੀਤੇ ਦਿਨੀ ਬੜਾ ਚਰਚਾ ਦੇ ਵਿੱਚ ਆਇਆ। ਕੁਲਤਾਰ ਸਿੰਘ ਸੰਧਵਾਂ ਸਾਡੇ ਸਪੀਕਰ, ਉਹਨਾਂ ਨੇ ਵੀ ਇੱਕ ਮੰਚ ਤੋਂ ਬੋਲਦਿਆਂ ਕਿਹਾ ਸੀ ਕਿ ਜਿੰਨੇ ਵਿਹਲੜ ਨੇ ਉਹ ਝੰਡੇ ਚੱਕ ਕੇ ਮੂਹਰੇ ਹੋ ਜਾਂਦੇ ਨੇ। ਜੇ ਇਹ ਜਿਹੜਾ ਸੱਤਾ ਦਾ ਨਸ਼ਾ ਹੁੰਦਾ, ਇਹ ਵਾਕਈ ਤੁਹਾਡੀ ਭਾਸ਼ਾ ਬਦਲਾ ਦਿੰਦਾ ਤੇ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੁੰਨੇ ਹੋ ਫਿਰ ਤੁਹਾਨੂੰ ਉਹੀ ਧਰਨੇ ਯਾਦ ਆਉਂਦੇ ਆ ਵੀ ਅਸੀਂ ਉਸ ਜਥੇਬੰਦੀ ਨਾਲ ਜਾ ਕੇ ਧਰਨੇ ਤੇ ਬੈਠ ਗਏ।
ਇਹ ਸੱਤਾ ਹੁੰਦੀ ਹੈ ਨਾ ਜਿਹੜੀ, ਇਹ ਦਿਮਾਗ ਨੂੰ ਚੜ੍ਹ ਜਾਂਦੀ ਹੈ। ਉਹਨਾਂ ਨੂੰ ਲੱਗਣ ਲੱਗ ਜਾਂਦਾ ਕਿ ਅਸੀਂ ਲੋਕਾਂ ਤੋਂ ਉੱਪਰ ਹੋ ਗਏ, ਅਸੀਂ ਕੋਈ ਬਹੁਤ ਵੱਡੇ VVIP ਬਣ ਗਏ ਜਾਂ ਅਸੀਂ ਕੋਈ ਇਹਨਾਂ ਨਾਲੋਂ ਸੁਪੀਰੀਅਰ ਬਣ ਗਏ। ਪਰ ਉਹ ਭੁੱਲ ਜਾਂਦੇ ਨੇ ਕਿ ਇਹਨਾਂ ਦੀ ਵੋਟ ਨਾਲ ਹੀ ਤੁਸੀਂ ਇਹਨਾਂ ਲੋਕਾਂ ਦੇ ਨਾਲ ਹੀ ਧਰਨਿਆਂ ਦੇ ਵਿੱਚ ਬੈਠੇ। ਕੁਲਤਾਰ ਸਿੰਘ ਸੰਧਵਾਂ ਦੀਆਂ ਇੰਨੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇਗੀਆਂ, ਇੰਨੀਆਂ ਫੋਟੋਆਂ ਸਾਡੇ ਕੋਲੇ ਹੈਗੀਆਂ, ਸਾਰਿਆਂ ਕੋਲੇ ਹੈਗੀਆਂ, ਜਦੋਂ ਉਹ ਇਹਨਾਂ ਧਰਨਿਆਂ ਦੇ ਵਿੱਚ ਜਾ ਕੇ, ਇਹਨਾਂ ਹੀ ਮੁਜ਼ਾਹਰਿਆਂ ਦੇ ਵਿੱਚ ਜਾ ਕੇ ਕਿਸਾਨ ਯੂਨੀਅਨਾਂ ਦੇ ਜਿਹੜੇ ਹੈਗੇ ਆ ਹੱਕ ਦੇ ਵਿੱਚ ਬੋਲਦੇ ਸੀ ਔਰ ਉੱਥੇ ਬੈਠਦੇ ਸੀਗੇ। ਔਰ ਹੁਣ ਉਹਨਾਂ ਨੂੰ ਜੇ ਤੁਹਾਨੂੰ ਪਤਾ ਹੈ, ਤੁਸੀਂ ਆਪ ਹੀ ਸਮਝ ਜਾਓ ਕਿ ਇਹਨਾਂ ਲੋਕਾਂ ਦਾ ਦਿਮਾਗ ਕਿੰਨਾ ਖਰਾਬ ਹੋ ਚੁੱਕਿਆ ਹੈ। ਕੁਲਤਾਰ ਸਿੰਘ ਸੰਧਵਾਂ ਨੇ ਆਪਦੇ ਕਾਰਜਕਾਲ ਦੇ ਵਿੱਚ ਕੀਤਾ ਕੀ ਹੈ? ਪਿਛਲਾ ਕਾਰਜਕਾਲ ਉਹਨਾਂ ਦਾ ਤਾਂ ਫੇਲ ਹੈ। ਇਸ ਵਾਰੀ ਉਹਨਾਂ ਨੇ ਜਦੋਂ ਸਪੀਕਰ ਬਣ ਕੇ ਕੀ ਕੀਤਾ? ਉਹਨਾਂ ਤੋਂ ਕੈਮਰੇ ਤੱਕ ਨਹੀਂ ਠੀਕ ਕਰਾਏ ਗਏ। ਉਹ ਜਿਹੜੇ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਇੰਨਾ ਹੱਕ ਤੱਕ ਨਹੀਂ ਦਵਾ ਸਕੇ ਕਿ ਉਹਨਾਂ ਦੀ ਸਹੀ ਫੋਟੋ ਜਿਹੜੀ ਹੈਗੀ ਉਹ ਕੈਮਰਿਆਂ ਦੇ ਵਿੱਚ ਆ ਸਕੇ। ਜੇ ਤੁਸੀਂ ਦੇਖੋਗੇ ਵਿਧਾਨ ਸਭਾ ਦਾ ਲਾਈਵ ਅੱਜ ਵੀ ਚੱਲੀ ਜਾਂਦਾ, ਜਿਹੜੇ ਆਪੋਜੀਸ਼ਨ ਪਾਰਟੀਆਂ ਦੇ ਬੰਦੇ ਨੇ ਉਹਨਾਂ ਦੀ ਫੋਟੋ ਬੜੀ ਛੋਟੀ ਦੂਰੋਂ ਆਉਂਦੀ ਹੈ, ਜਾਣਬੁੱਝ ਕੇ ਕੀਤਾ ਜਾਂਦਾ।
ਉਹ ਜਿਹੜੇ ਸੱਤਾ ਧਿਰ ਦੇ ਲੋਕ ਨੇਗੇ, ਉਹਨਾਂ ਦੀ HD video ਆਉਂਦੀ ਹੈ ਬਿਲਕੁਲ ਨੇੜਿਓਂ, ਤਾਂ ਕਿ ਉਹ ਖਬਰਾਂ ਦੇ ਵਿੱਚ ਜਾਂ ਹੋਰ ਚਾਰੇ ਪਾਸੇ ਸਹੀ ਤਰੀਕੇ ਨਾਲ ਜਾ ਸਕੇ। ਕੁਲਤਾਰ ਸਿੰਘ ਸੰਧਵਾਂ ਨੂੰ ਇੰਨਾ ਨਹੀਂ ਸਰਿਆ, ਔਰ ਚੁਣੇ ਹੋਏ ਵਿਧਾਇਕ ਨੇ ਜਿਹੜੇ ਸੁਖਪਾਲ ਖਹਿਰਾ ਵਰਗੇ ਜਾਂ ਹੋਰ, ਉਹਨਾਂ ਨੂੰ ਸਾਲ ਸਾਲ ਡੇਢ ਡੇਢ ਸਾਲ ਹੋ ਗਿਆ ਜਿਹੜਾ ਵਿਧਾਨ ਸਭਾ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਨੇ ਬੋਲਣ ਨਹੀਂ ਦਿੱਤਾ। ਉਹ ਉੱਥੇ ਕਸਟੋਡੀਅਨ ਨੇਗੇ, ਕੋਈ ਇਸ ਪੰਜਾਬ ਦੇ ਮਾਲਕ ਨਹੀਂ ਹੈਗੇ। ਉਹ ਇਹ ਚੀਜ਼ਾਂ ਬੜੀ ਛੇਤੀ ਖੁੱਸ ਜਾਂਦੀਆਂ ਹੁੰਦੀਆਂ ਨੇ। ਜਿਹੜੇ ਹੁਣ ਡੇਢ ਸਾਲ, ਸਾਲ ਡੇਢ ਸਾਲ ਜਾਂ 5 ਸਾਲ ਜਦੋਂ ਮਿਲਦੇ ਆ, ਬੜੀ ਛੇਤੀ ਲੰਘ ਜਾਂਦੇ ਹੁੰਦੇ ਨੇ। ਔਰ ਲੋਕਾਂ ਨੇ ਤੁਹਾਡੇ ਸਾਹਮਣੇ ਕੁਲਤਾਰ ਸਿੰਘ ਸੰਧਵਾਂ ਨੂੰ ਬੜੀ ਪਿਛਲੇ ਦਿਨੀ ਸਵਾਲ ਵੀ ਕੀਤੇ, ਔਰ ਕੁਲਤਾਰ ਸਿੰਘ ਸੰਧਵਾਂ ਨੇ ਅੱਗੇ ਵੀ ਹੁਣ ਵੋਟਾਂ ਲੈਣ ਜਾਣਾ ਹੀ ਹੈ, ਕਿਹੜਾ ਕੋਈ ਇਹਨਾਂ ਨੇ ਰਾਜਨੀਤੀ ਛੱਡਣੀ ਹੈ, ਔਰ ਲੋਕਾਂ ਨੇ ਫੇਰ ਇਹਨਾਂ ਨੂੰ ਉੱਥੇ ਸ਼ੀਸ਼ਾ ਦਿਖਾਉਣਾ, ਔਰ ਇਸ ਵਾਰੀ ਵੋਟਾਂ ਨਹੀਂ ਮਿਲਣੀਆਂ, ਇਸ ਵਾਰੀ ਬਹੁਤ ਸਾਰੇ ਸਵਾਲ ਮਿਲਣਗੇ ਲੋਕਾਂ ਦੇ।
ਜੀ, ਹੁਣ ਅਖੀਰ ਦੇ ਵਿੱਚ ਜਿਹੜੀ ਅੱਜ ਇਹ ਧਮਕੀ ਮਿਲੀ ਹੈ, ਇੱਕ ਤਰ੍ਹਾਂ ਮੈਂ ਇਸ ਨੂੰ ਧਮਕੀ ਕਹਾਂਗਾ, ਇਕੱਲੀ ਕਿਸਾਨ ਜਥੇਬੰਦੀਆਂ ਨੂੰ ਨਹੀਂ ਹੈ, ਇਹ ਸਾਰੀਆਂ ਜਥੇਬੰਦੀਆਂ ਨੂੰ ਨੇ। ਬੇਰੁਜ਼ਗਾਰ ਵੀ ਬੈਠੇ ਨੇ, ਅਧਿਆਪਕ ਵੀ ਬੈਠੇ ਨੇ, ਹੋਰ ਵੀ ਬੈਠੇ ਨੇ, PRTC ਵਾਲੇ ਵੀ ਆਪਣਾ ਚੱਕਾ ਜਾਮ ਕਰ ਦਿੰਦੇ ਆ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਸਿੱਧੀ ਧਮਕੀ ਆ। ਤੇ ਹੁਣ ਅੱਗੇ ਇਹਦਾ ਕੀ ਰਿਐਕਸ਼ਨ ਹੋਵੇਗਾ ਜਥੇਬੰਦੀਆਂ ਵੱਲੋਂ, ਤੁਹਾਨੂੰ ਕੀ ਲੱਗਦਾ?
ਕੋਈ ਨਾ ਸਾਹਿਬ, ਇਹ ਜਿਹੜੇ ਜਦੋਂ ਸੱਤਾ ਆਉਂਦੀ ਹੈ ਨਾ, ਜਿਹੜੇ ਰਾਜੇ ਹੁੰਦੇ ਆ ਜਾਂ ਜਿਨ੍ਹਾਂ ਨੂੰ ਹਾਕਮ ਹੁੰਦੇ ਆ, ਉਹਨਾਂ ਦੇ ਦਿਮਾਗ ਨੂੰ ਸੱਤਾ ਚੜ੍ਹੀ ਹੁੰਦੀ ਆ ਤਾਂ ਉਹ ਇਹੋ ਜਿਹੀਆਂ ਊਲ ਜਲੂਲ ਗੱਲਾਂ ਕਰਨ ਲੱਗ ਜਾਂਦੇ ਹੁੰਦੇ ਆ। ਲੋਕਾਂ ਨੂੰ ਬੜੀ ਛੇਤੀ, ਪੰਜਾਬ ਦੇ ਲੋਕਾਂ ਨੂੰ ਬੜਾ ਬੜਾ ਚੰਗੇ ਤਰੀਕੇ ਨਾਲ ਆਉਂਦਾ ਹੈ ਕਿ ਕਿਸੇ ਹਾਕਮ ਦੇ ਸਿਰ ਤੋਂ ਜਿਹੜੀ ਚੜ੍ਹੀ ਹੋਈ ਸੱਤਾ ਹੁੰਦੀ ਹੈ ਜਾਂ ਚੜ੍ਹੀ ਹੋਈ ਪਾਵਰ ਹੁੰਦੀ ਹੈ ਕਿਵੇਂ ਲਾਹੁਣੀ ਹੈ। ਲੋਕ ਬੜੀ ਛੇਤੀ ਲਾਹ ਦੇਣਗੇ। ਔਰ ਪੰਜਾਬ ਦੇ ਲੋਕ ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈਗੇ। ਇਹੋ ਜਿਹੇ ਬਥੇਰੇ ਆਏ ਆ, ਬਥੇਰੇ ਗਏ ਆ ਔਰ ਬਥੇਰੇ ਆਉਣਗੇ। ਕੋਈ ਨਹੀਂ ਇਹਨਾਂ ਨੂੰ ਪੁੱਛਦਾ ਜਦੋਂ ਤੱਕ ਜਿਹੜਾ, ਕਿਉਂਕਿ ਜਿਹੜੀ ਡੈਮੋਕ੍ਰੇਸੀ ਹੈ ਉਹ ਲੋਕਾਂ ਦੇ ਨਾਲ ਹੀ ਹੈ। ਤੁਸੀਂ ਲੋਕਾਂ ਦੇ ਉੱਤੋਂ ਦੀ ਹੋ ਕੇ ਰਾਜੇ ਬਣਨ ਦੀ ਕੋਸ਼ਿਸ਼ ਕਰੋਗੇ ਤਾਂ ਬੜਾ ਮਾੜਾ ਹੋਊਗਾ ਸਭ। ਤੁਸੀਂ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਸਿਰਫ ਨੁਮਾਇੰਦੇ, ਤੁਹਾਨੂੰ ਵੋਟਾਂ ਮਿਲੀਆਂ ਨੇ ਤਾਂ ਤੁਸੀਂ ਕੁਰਸੀ ਤੇ ਬੈਠੇ ਹੋ। ਇਹ ਕੋਈ ਤੁਸੀਂ ਮਤਲਬ ਕੋਈ ਜੱਦੀ ਰਿਆਸਤ ਨਹੀਂ ਹੈਗੀ ਵੀ ਤੁਸੀਂ ਰਾਜੇ ਬਣ ਕੇ ਤੁਸੀਂ ਇੱਥੋਂ ਦੇ ਮਾਲਕ ਨਹੀਂ ਹੈਗੇ। ਇਹ ਅੱਗੇ ਫੇਰ ਵੋਟਾਂ ਪੈਣੀਆਂ ਨੇ 1.5 ਸਾਲ ਨੂੰ ਤੇ ਲੋਕਾਂ ਨੇ ਤੁਹਾਨੂੰ ਸ਼ੀਸ਼ਾ ਦਿਖਾ ਦੇਣਾ, ਔਰ ਫਿਰ ਤੁਸੀਂ ਯਾਦ ਕਰੋਗੇ ਲੋਕਾਂ ਨੂੰ ਤੇ ਫਿਰ ਤੁਸੀਂ ਯਾਦ ਕਰੋਗੇ ਆਪਦੀ ਜਿਹੜੀ ਇਹ ਹਿਟਲਰ ਸ਼ਾਹੀ ਤੁਸੀਂ ਕਰਦੇ ਪਏ ਹੋਗੇ ਬੜੀ ਚੰਗੇ ਤਰੀਕੇ ਨਾਲ।
ਮਾਣਕ ਜੀ, ਆਫ ਰਿਕਾਰਡ ਇੱਕ ਮੇਰੀ ਕਿਸੇ ਕਿਸਾਨ ਆਗੂ ਨਾਲ, ਸੂਬਾ ਪੱਧਰ ਦੇ ਪ੍ਰਧਾਨ ਨੇ ਉਹ, ਉਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ, ਜਥੇਬੰਦੀ ਜਾਂ ਆਪਾਂ ਉਹਨਾਂ ਦਾ ਨਾਮ ਡਿਸਕਲੋਜ਼ ਨਹੀਂ ਕਰ ਸਕਦੇ। ਹਾਲਾਂਕਿ ਮੈਂ ਉਹਨਾਂ ਨੂੰ ਫੋਨੋਂ ਤੇ ਲੈਣ ਲਈ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀ ਮੇਰੀ ਸਿਹਤ ਠੀਕ ਨਹੀਂ ਹੈ। ਉਹਨਾਂ ਨੇ ਇਸ ਗੱਲ ਦੇ ਵਿੱਚ ਹਾਮੀ ਭਰੀ, ਉਹ ਇਸ ਗੱਲ ਨਾਲ ਸਹਿਮਤੀ ਉਹਨਾਂ ਨੇ ਪ੍ਰਗਟਾਈ ਕਿ ਜੇਕਰ CM ਨੇ ਗੱਲ ਕਹੀ ਆ ਕਿ ਰੇਲਾਂ ਰੋਕਣੀਆਂ ਜਾਂ ਸੜਕਾਂ ਰੋਕਣੀਆਂ, ਰਾਹ ਰੋਕਣੇ, ਲੋਕਾਂ ਦੇ ਕੰਮਾਂ 'ਚ ਵਿਘਨ ਪਾਉਣਾ, ਇਹ ਕਿਸੇ ਮਸਲੇ ਦਾ ਹੱਲ ਨਹੀਂ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ, ਧਰਨਾ ਪ੍ਰਦਰਸ਼ਨ ਕਰਨ ਦੇ ਜਾਂ ਆਪਣੀ ਗੱਲ ਰੱਖਣ ਦੇ ਹੋਰ ਰਸਤੇ ਵੀ ਹੋ ਸਕਦੇ ਨੇ ਔਰ ਹੈਗੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਇਹ ਬਦਲ ਲੱਭਣੇ ਪੈਣੇ ਆ ਵੀ ਆਪਾਂ ਲੋਕਾਂ ਦੇ ਕੰਮਾਂ 'ਚ ਵਿਘਨ ਨਾ ਪਾਈਏ।
ਦੇਖੋ ਜੀ, ਮੈਨੂੰ ਨਹੀਂ ਪਤਾ ਹੁਣ ਤੁਸੀਂ ਕਿਹਦੀ ਗੱਲ ਕਰਦੇ ਹੋ, ਪਰ ਜੋ ਵੀ ਤੁਸੀਂ ਦੇਖੋਗੇ, ਜਦੋਂ ਵੀ ਕੋਈ ਬੰਦਾ ਆਪਣਾ ਕੋਈ ਯੂਨੀਅਨ ਜਾਂ ਕੋਈ ਜਥੇਬੰਦੀ ਆਪਣਾ ਧਰਨਾ ਸਾਈਡ ਤੇ ਲਾ ਕੇ ਬੈਠੀ ਆ ਜਾਂ ਕੋਈ ਹੋਰ ਲਾ ਕੇ ਬੈਠੀ ਆ, ਤੇ ਉਹਨਾਂ ਦੀ ਗੱਲ ਕਿਹਨੇ ਸੁਣਨੀ ਹੈ? ਇਹਨਾਂ ਨੂੰ ਚਾਹੀਦਾ ਕਿ ਸਰਕਾਰ ਨੂੰ ਚਾਹੀਦਾ ਕਿ ਜਦੋਂ ਕੋਈ ਧਰਨਾ ਪ੍ਰਦਰਸ਼ਨ ਕਰਦਾ ਜਾ ਕੇ ਗੱਲ ਸੁਣਨ। ਵਿਧਾਇਕਾਂ ਦੇ ਘਰ ਘੇਰੇ ਆ ਤਾਂ ਇਹਨਾਂ ਨੂੰ ਦਿੱਕਤ ਆਉਂਦੀ ਹੈ, ਕੋਈ ਰੋਡ ਰੋਕੀ ਤਾਂ ਦਿੱਕਤ ਆਉਂਦੀ ਹੈ। ਠੀਕ ਹੈ, ਕਿਹਦਾ ਜੀ ਕਰਦਾ ਰੋਡ ਤੇ ਜਾ ਕੇ ਬੈਠਣ ਦਾ ਇੰਨੀ ਗਰਮੀ ਦੇ ਵਿੱਚ? ਬਾਹਰ 45 ਡਿਗਰੀ ਟੈਂਪਰੇਚਰ ਹੈਗਾ, ਤੁਸੀਂ ਦੇਖੋ ਵੀ ਸੜਕ ਦੇ ਉੱਤੇ ਬੈਠਣਾ ਜਾਂ ਉੱਥੇ ਘੰਟਾ ਖੜਨਾ ਵੀ ਕਿੰਨਾ ਔਖਾ ਹੈ। ਕਿਹਦਾ ਜੀ ਕਰਦਾ ਹੈ? ਇਹ ਕੋਈ ਸ਼ੌਂਕ ਨਹੀਂ ਹੁੰਦੇ। ਪਰ ਜਦੋਂ ਸਰਕਾਰ ਸੁਣਦੀ ਨਹੀਂ, ਜਦੋਂ ਕੋਈ ਸਰਕਾਰ ਬਹੁਤ ਸਾਰੇ ਮਿੰਨਤਾਂ, ਬਹੁਤ ਸਾਰੀਆਂ ਬੇਨਤੀਆਂ ਨੂੰ ਪ੍ਰਵਾਨ ਨਹੀਂ ਕਰਦੀ ਔਰ ਲੋਕਾਂ ਨੂੰ ਸਮਝਣ ਲੱਗ ਜਾਂਦੀ ਹੈ ਕਿ ਤਾਂ ਐਵੇਂ ਤੁਰੇ ਫਿਰਦੇ ਆ, ਫਿਰ ਲੋਕਾਂ ਨੂੰ ਕੋਈ ਤਾਂ ਕੁਛ ਤਾਂ ਕਰਨਾ ਹੀ ਪਊਗਾ ਨਾ। ਕਿਉਂਕਿ ਦੇਖੋ, ਨਾ ਕਿਸੇ ਦਾ ਬੈਠਣ ਦਾ ਜੀ ਕਰਦਾ, ਨਾ ਕੋਈ ਇਹ ਜੀ ਕਰਦਾ ਕਿ ਕੋਈ ਸੜਕ ਰੋਕੇ, ਤੇ ਇਹ ਇੱਕ ਮਜਬੂਰੀ ਹੁੰਦੀ ਹੈ ਜਦੋਂ ਸਰਕਾਰ ਨਹੀਂ ਸੁਣਦੀ। ਪਰ ਮੈਂ ਸਮਝਦਾ ਕਿ ਜਿਹੜੀ ਧਮਕੀ ਦਿੱਤੀ ਹੈ ਉਹ ਇਸ ਤੋਂ ਵੀ ਖਤਰਨਾਕ ਹੈ, ਸੜਕ ਰੋਕਣ ਤੋਂ ਵੀ ਖਤਰਨਾਕ ਹੈ। ਧਮਕੀ ਦੇਣਾ ਲੋਕਾਂ ਨੂੰ, ਉਹ ਵੀ ਧਰਨੇ ਪ੍ਰਦਰਸ਼ਨ ਕਰਨ ਦੇ ਲਈ, ਇਹ ਬਹੁਤ ਗਲਤ ਹੈ। ਉਹ ਵੀ ਉਸ ਪਾਰਟੀ ਦੇ ਮੁਖੀ ਵੱਲੋਂ ਜਾਂ ਉਸ ਪਾਰਟੀ ਦੇ ਸੀਐਮ ਵੱਲੋਂ ਜਿਹੜੀ ਆਪ ਧਰਨਿਆਂ ਚੋਂ ਨਿਕਲੇ ਨੇ, ਜਿਹੜੇ ਧਰਨੇ ਲਾ ਲਾ ਕੇ ਨਿਕਲੇ ਨੇ, ਔਰ ਇਹਨਾਂ ਕੋਲੇ ਪਹਿਲਾਂ ਕੀ ਸੀ? ਧਰਨੇ ਹੀ ਸੀ ਇਕੱਲੇ।
ਬਿਲਕੁਲ।
ਤੇ ਮੈਂ ਸਮਝਦਾ ਬਹੁਤ ਮਾੜਾ ਹੈ ਇਹ, ਤੇ ਮੁੱਖ ਮੰਤਰੀ ਸਾਹਿਬ ਨੂੰ ਜ਼ਬਾਨ ਵੀ ਸੰਭਾਲਣੀ ਚਾਹੀਦੀ ਹੈ ਔਰ ਇਹ ਵੀ ਦੇਖਣਾ ਚਾਹੀਦਾ ਕਿ ਕੀ ਬੋਲ ਰਹੇ ਨੇ ਉਹ। ਸੱਤਾ ਸਾਰੀ ਉਮਰ ਨਹੀਂ ਰਹਿੰਦੀ ਹੁੰਦੀ, ਸੱਤਾ ਆਈ ਆਉਣ ਜਾਣੀ ਹੈਗੀ। ਆ 1.5 ਸਾਲ ਦੀ ਗੱਲ ਹੈ, ਮੁੱਖ ਮੰਤਰੀ ਸਾਹਿਬ ਨੇ ਇੱਥੇ ਧਰਨਿਆਂ ਤੇ ਤੁਹਾਨੂੰ ਦਿਖਾ ਦੂੰ, ਇੱਥੇ ਧਰਨੇ ਲਾਉਂਦੇ ਫਿਰਦੇ ਹੋਣਗੇ ਇੱਥੇ, ਔਰ ਫਿਰ ਕਿਸੇ ਨੇ ਨਹੀਂ ਪੁੱਛਣਾ ਇਹਨਾਂ ਨੂੰ।
ਸੋ ਬਿਲਕੁਲ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ, ਬੀਤੇ ਦਿਨਾਂ 'ਚ ਵੀ ਆਪਾਂ ਦੇਖਿਆ ਇੱਕ ਦੋ ਵੱਡੇ ਐਕਸ਼ਨ ਹੋਇਆ, ਅਖਾੜਾ ਪਿੰਡ ਦੇ ਵਿੱਚ ਵੱਡਾ ਐਕਸ਼ਨ ਹੋਇਆ ਸੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਈ ਵੱਡੀਆਂ ਕਨਵੈਨਸ਼ਨ ਹੋਣੀਆਂ ਨੇ, ਕਿਸਾਨਾਂ ਦੀਆਂ ਵੀ ਹੋਣੀਆਂ ਨੇ, ਚਾਹੇ ਉਹ ਜਿਹੜੀ ਪੇਪਰ ਮਿਲ ਲੱਗ ਰਹੀ ਹੈ ਉਹਦੇ ਰਿਗਾਰਡਿੰਗ ਵੀ ਆਪਾਂ ਇਸ ਗੱਲ ਨੂੰ ਜੋੜ ਕੇ ਦੇਖ ਸਕਦੇ ਹਾਂ। ਤੇ ਕਿਤੇ ਨਾ ਕਿਤੇ ਸਰਕਾਰ ਵੀ ਆਪਣੇ ਆਪ ਨੂੰ ਐ ਸਮਝਦੀ ਹੈ ਵੀ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਤੇ ਕਿਸੇ ਨੂੰ ਵੀ ਧਰਨਾ ਪ੍ਰਦਰਸ਼ਨ ਨਹੀਂ ਕਰਨ ਦੇਣਾ, ਪਰ ਇਹਦੇ ਉੱਪਰ ਲੋਕਾਂ ਦਾ ਕੀ ਰਿਐਕਸ਼ਨ ਰਹੇਗਾ, ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਲਾਮਬੰਦ ਕਰਦੇ ਆ, ਇਹ ਵੀ ਵੇਖਣਾ ਹੋਵੇਗਾ। ਸੋ ਮਾਣਕ ਜੀ, ਬਹੁਤ ਸ਼ੁਕਰੀਆ ਜੁੜਨ ਲਈ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you.
ਤਾਂ ਸਰਕਾਰ ਵੱਲੋਂ ਇੱਕ ਵੱਡੀ ਚੇਤਾਵਨੀ ਦਿੱਤੀ ਗਈ ਹੈ, ਚੇਤਾਵਨੀ ਉਹਨਾਂ ਸਾਰੇ ਲੋਕਾਂ ਨੂੰ, ਉਹਨਾਂ ਸਾਰੇ ਪ੍ਰਦਰਸ਼ਨਕਾਰੀਆਂ ਨੂੰ ਜੋ ਧਰਨੇ ਲਾਉਂਦੇ ਨੇ, ਪ੍ਰਦਰਸ਼ਨ ਕਰਦੇ ਨੇ, ਕੋਈ ਵੀ ਜਥੇਬੰਦੀ ਹੋ ਸਕਦੀ ਹੈ, ਚਾਹੇ ਉਹ ਕਿਸਾਨ ਜਥੇਬੰਦੀ ਆ, ਚਾਹੇ ਅਧਿਆਪਕ ਜਥੇਬੰਦੀ ਆ, PRTC ਜਥੇਬੰਦੀ ਆ, ਜਾਂ ਕੋਈ ਹੋਰ ਬੇਰੁਜ਼ਗਾਰ ਜਾਂ ਅਧਿਆਪਕ, ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਲੋਕ ਜਿਹੜੇ ਆਪਣੀਆਂ ਮੰਗਾਂ ਲਈ, ਆਪਣੇ ਹੱਕਾਂ ਲਈ ਸੜਕਾਂ ਤੇ ਪ੍ਰਦਰਸ਼ਨ ਕਰਦੇ ਨੇ, ਕਿਸੇ ਵਿਧਾਇਕਾਂ ਦੇ ਘਰ ਅੱਗੇ ਪ੍ਰਦਰਸ਼ਨ ਕਰਦੇ ਨੇ, ਸੀਐਮ ਦੇ ਕੋਠੀ ਅੱਗੇ ਪ੍ਰਦਰਸ਼ਨ ਕਰਦੇ ਨੇ, ਜਾਂ ਕਿਸੇ ਤਰ੍ਹਾਂ ਦਾ ਵੀ ਆਪਣਾ ਪ੍ਰੋਟੈਸਟ ਕਰਦੇ ਨੇ, ਹੁਣ ਉਹਨਾਂ ਨੂੰ ਸਖਤ ਚੇਤਾਵਨੀ, ਸਿੱਧੀ ਚੇਤਾਵਨੀ ਹੈ ਮੁੱਖ ਮੰਤਰੀ ਪੰਜਾਬ ਵੱਲੋਂ ਕਿ ਹੁਣ ਤੁਸੀਂ ਜੇ ਪ੍ਰਦਰਸ਼ਨ ਕੀਤਾ ਤਾਂ ਤੁਹਾਡੀ ਖੈਰ ਨਹੀਂ, ਤੁਹਾਡੇ ਤੇ ਸਖਤ ਕਾਰਵਾਈ ਹੋਏਗੀ। ਤਾਂ ਸੀਐਮ ਭਗਵੰਤ ਮਾਨ ਨੇ ਇੱਕ ਆਪਣੇ ਸੋਸ਼ਲ ਹੈਂਡਲ ਤੇ ਲਿਖਦਿਆਂ ਕਿਹਾ ਕਿ ਸੜਕਾਂ ਰੋਕਣੀਆਂ, ਰੇਲਾਂ ਰੋਕਣੀਆਂ ਜਾਂ ਲੋਕਾਂ ਦੇ ਕੰਮਾਂ 'ਚ ਵਿਘਨ ਪਾਉਣਾ, ਇਹ ਕਿਸੇ ਮਸਲੇ ਦਾ ਹੱਲ ਨਹੀਂ ਹੈ। ਜੇਕਰ ਤੁਸੀਂ ਕੋਈ ਆਪਣੀ ਗੱਲ ਕਹਿਣੀ ਆ, ਤੁਸੀਂ ਆਪਣਾ ਪੱਖ ਰੱਖਣਾ, ਤਾਂ ਉਹਦੇ ਰਸਤੇ ਹੋਰ ਵੀ ਹੋ ਸਕਦੇ ਆ, ਸ਼ਾਂਤਮਈ ਤਰੀਕੇ ਨਾਲ ਗੱਲ ਰੱਖ ਸਕਦੇ ਹੋ, ਪਰ ਲੋਕਾਂ ਦੇ ਕੰਮਾਂ 'ਚ ਮੈਂ ਵਿਘਨ ਨਹੀਂ ਪੈਣ ਦੇਵਾਂਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕਿਸੇ ਨੇ ਧਰਨਾ ਪ੍ਰਦਰਸ਼ਨ ਕੀਤਾ, ਸੜਕਾਂ ਰੋਕੀਆਂ, ਰੇਲਾਂ ਰੋਕੀਆਂ, ਤਾਂ ਸਖਤ ਕਾਰਵਾਈ ਹੋਵੇਗੀ। ਤਾਂ ਸਿੱਧਮ ਸਿੱਧੀ ਚੇਤਾਵਨੀ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਲਾਂ ਰੋਕਣ ਦਾ ਤੇ ਸ਼ੰਭੂ ਵੱਲ ਜਾਣ ਦਾ ਜਿਹੜਾ ਇੱਕ ਐਲਾਨ ਕੀਤਾ ਸੀ, ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਤੇ ਕਿਸ ਤਰ੍ਹਾਂ ਦਾ ਐਕਸ਼ਨ ਹੁੰਦਾ ਤੇ ਜਾਂ ਕਿਸਾਨ ਜਥੇਬੰਦੀਆਂ ਕੀ ਰਿਐਕਸ਼ਨ ਦਿੰਦੀਆਂ ਨੇ, ਦੇਖਣਾ ਹੋਵੇਗਾ। ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਫੈਸਲੇ ਨੂੰ ਜਾਂ ਇਸ ਜਿਹੜਾ ਇਹ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਧਰਨਾ ਲਾਉਣ ਵਾਲਿਆਂ ਨੂੰ, ਇਸ ਮੈਸੇਜ ਨੂੰ ਕਿਵੇਂ ਵੇਖਦੇ ਹੋ ਕਿ ਇਹ ਹੱਕਾਂ ਦੇ ਉੱਪਰ ਹੱਕ ਮੰਗਣ ਵਾਲਿਆਂ ਦਾ ਜਿਹੜਾ ਇਹ ਹੱਕ ਆ, ਜਿਹੜੇ ਆਪਣਾ ਪ੍ਰੋਟੈਸਟ ਕਰਕੇ ਹੱਕ ਮੰਗਦੇ ਨੇ, ਕਿ ਉਹਨਾਂ ਦੇ ਹੱਕਾਂ ਦੇ ਉੱਪਰ ਇਹ ਸਿੱਧਮ ਸਿੱਧਾ ਜਿਹੜਾ ਧੱਕਾ ਉਹਨਾਂ ਨਾਲ, ਕੀ ਸਿੱਧੀ ਉਹਨਾਂ ਦੀ ਜਿਹੜੀ ਆਵਾਜ਼ ਦਾ ਗਲਾ ਘੁੱਟਿਆ ਜਾ ਰਿਹਾ, ਜਾਂ ਸਹੀ ਹੈ, ਜਾਂ ਬਿਲਕੁਲ ਸਹੀ ਫੈਸਲਾ ਲਿਆ ਮੁੱਖ ਮੰਤਰੀ ਭਗਵੰਤ ਮਾਨ ਨੇ? ਸਾਨੂੰ ਆਪਣਾ ਪ੍ਰਤੀਕਰਮ ਜ਼ਰੂਰ ਦੱਸਿਓ। ਧੰਨਵਾਦ।